ਫਤਿਹ। ਬੇਨਤੀ ਹੈ, ਨੌ ਮਾਰਚ ਦਿਨ ਸ਼ੁੱਕਰਵਾਰ ਨੂੰ ਅੱਜ ਸ਼੍ਰੀ ਨੌਸ਼ਹਿਰਾ ਸਾਹਿਬ ਮਹਾਨ ਹਸਤੀ ਹਜ਼ੂਰ ਦੇ ਮਨਜ਼ੂਰੇ ਨਜ਼ਰ, ਜਿਹਨੂੰ ਕਿਲ੍ਹੇ ਵਾਲੇ ਪਾਤਸ਼ਾਹ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਫਰਮਾਇਆ, ਇਹ ਸਾਡੇ ਦਿਲ ਹਨ। ਸਾਰੀ ਉਮਰ ਇੱਕ ਇੱਕ ਬਚਨ ਕਿਲ੍ਹੇ ਵਾਲੇ ਪਾਤਸ਼ਾਹ ਦਾ ਕਮਾ ਕੇ ਉਹਨਾਂ ਦੇ ਮਨਜ਼ੂਰੇ ਨਜ਼ਰ ਹੋਏ। ਔਰ ਸਾਨੂੰ ਇਹ ਕਹਿਣ 'ਚ ਬੜਾ ਮਾਣ ਹੈ ਕਿ ਸਾਡੇ ਪੂਜਨੀਕ ਹਰ ਜੀ, ਪੂਜਨੀਕ ਸੰਤ ਜੀ ਨੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅਰਥ ਲਿਖੇ ਔਰ ਨੌ ਪੋਥੀਆਂ ਸੱਜ ਕੇ ਤਿਆਰ ਹਨ। ਇੱਕ ਇੱਕ ਬਚਨ ਕਮਾਉਂਦੇ ਹੋਏ ਕਦੀ ਵੀ ਜਦੋਂ ਵੀ ਡੇਰੇ ਦੇ ਵਿੱਚ ਵਿਚਰਨਾ, ਧਿਆਨ ਰੱਖਣਾ ਸਾਡੇ ਕਿਲ੍ਹੇ ਵਾਲੇ ਪਾਤਸ਼ਾਹ ਜੀ ਦਾ ਇੱਕ ਹੀ ਬਚਨ ਹੈ, ਅਸੀਂ ਉਸ ਹਿਸਾਬ ਨਾਲ ਚੱਲੀਏ। ਸੋ ਸਾਧ ਸੰਗਤ ਜੀਓ, ਗੁਰਬਾਣੀ ਦਾ ਇੱਕ ਇੱਕ ਅਰਥ ਉਹਨਾਂ ਨੂੰ ਯਾਦ ਸੀ, ਰਾਗੀ ਸਿੰਘਾਂ ਨੂੰ ਵੀ ਨਿਹਾਲ ਕੀਤਾ। ਐਸੀ ਮਹਾਨ ਹਸਤੀ, ਐਸੀ ਮਹਾਨ ਹਸਤੀ ਹਜ਼ੂਰ ਨੇ ਬੈਜਨਾਥ ਦੀ ਸੇਵਾ ਸੌਂਪੀ। ਜਦੋਂ ਸੇਵਾ ਸੌਂਪੀ ਤੇ ਬਾਹਰ ਮੁਖੀ ਮਾਇਆ ਨਾ ਦਿੱਤੀ, ਇਹ ਬਚਨ ਕੀਤਾ ਕਿ ਤੁਸੀਂ ਸੇਵਾ ਜਾਰੀ ਰੱਖੋ। ਜਦੋਂ ਸੇਵਾ ਕਰਦੇ ਆਸਤਾ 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 ਮਾਇਆ ਖਤਮ ਹੁੰਦੀ ਗਈ। ਦੁਕਾਨਾਂ ਦਾ ਜਿਹੜਾ ਰਾਸ਼ਨ ਸੀ ਉਹ ਵਿਕਦਾ ਗਿਆ, ਜਿਹੜਾ ਕੱਪੜਾ ਸੀ ਉਹ ਵਿਕਦਾ ਗਿਆ, ਤੇ ਜਦੋਂ ਬਿਲਕੁਲ ਖਾਲੀ ਹੋ ਗਏ, ਇੱਕ ਭਰਾ ਦੀ ਦੁਕਾਨ ਰਹਿ ਗਈ। ਉਹਦੇ ਕੋਲ ਗਏ ਕਿ ਹਜ਼ੂਰ ਫਰਮਾ ਗਏ ਹਨ ਤੇਰਾਂ ਸੌ ਇੱਟ ਸੁਟਾ ਦੇਈ, ਤੇ ਕੋਲ ਪੈਸਾ ਕੋਈ ਨਾ। ਭਰਾ ਨੇ ਕਿਹਾ, ਆਪਣਾ ਤੇ ਸਭ ਕੁਝ ਵੇਚ ਬੈਠਾ, ਹੁਣ ਮੇਰੇ ਵੱਲ ਨਜ਼ਰ ਪੈ ਗਈ ਆ। ਸੰਤ ਜੀ ਨੇ ਕੀ ਫਰਮਾਇਆ, ਉਹ ਇੱਟਾਂ ਤੇ ਆ ਜਾਣਗੀਆਂ। ਉਹ ਉਹਨਾਂ ਨੂੰ ਪਤਾ ਸੀ ਕਿ ਇਹ ਮਹਾਰਾਜ ਦਾ ਇੱਕ ਇੱਕ ਬਚਨ ਕਮਾਉਂਦੇ ਹਨ, ਜੀਵਨ ਇੱਧਰ ਉੱਧਰ ਕਰ ਸਕਦੇ ਹਨ ਪਰ ਬਚਨ ਤੋਂ ਨਹੀਂ ਹਿਲ ਸਕਦੇ। ਉਹ ਕਿਸ ਤਰ੍ਹਾਂ ਆਉਣਗੀਆਂ? ਕਹਿਣ ਲੱਗੇ, ਮੇਰੀ ਧੀ ਜਵਾਨ ਹੈ ਨਾ, ਉਹਨੂੰ ਵੇਚ ਕੇ ਮੈਂ ਇੱਟਾਂ ਸੁੱਟ ਦਿਆਂਗਾ। ਉਹ ਵੈਰਾਗੀ ਹੋਏ, ਉਹ ਵੈਰਾਗੀ ਹੋਏ, ਉਸੇ ਵਕਤ ਪੈਸੇ ਦਿੱਤੇ। ਫਿਰ ਜਦੋਂ ਮਹਾਰਾਜ ਆਏ, ਉਹ ਖੁਸ਼ੀਆਂ ਦਿੱਤੀਆਂ, ਉਹ ਖੁਸ਼ੀਆਂ ਦਿੱਤੀਆਂ ਜਿਹਦਾ ਕੋਈ ਅੰਤ ਹੀ ਨਹੀਂ। ਫਿਰ ਆਪਣੇ ਗਲ ਨਾਲ ਲਾਇਆ, ਸ੍ਰੀ ਨੌਸ਼ਹਿਰਾ ਸਾਹਿਬ ਵੀ ਸੱਦਿਆ, ਸੰਪੂਰਨ ਡੇਰੇ ਦੀ ਸੇਵਾ ਸੌਂਪੀ ਤੇ ਬੈਜਨਾਥ ਗੁਰਾਂ ਕੇ ਹੁਕਮ ਅਨੁਸਾਰ ਅਲੀ ਸ਼ਾਨ ਗੁਰੂ ਘਰ ਸਜੇ ਹਨ, ਜਿਹੜੇ ਹੁਣ ਸਮੇਂ ਦੇ ਵਿੱਚ ਉਹਨਾਂ ਦੀ ਕਾਰਾਂ ਪ੍ਰਗਟ ਹੋਣੀਆਂ ਹਨ। ਅੱਜ ਉਹਨਾਂ ਦੇ ਮੇਲੇ ਸਨ। ਸਾਨੂੰ ਇਹ ਯਕੀਨ ਹੈ ਕਿ ਹੁਣ ਜਲਦੀ ਸੰਤ ਜੀ, ਮਹਾਰਾਜ ਜੀ, ਹਰ ਜੀ ਭਗਵਾਨ ਵਰੀ ਸਾਨੂੰ ਦਰਸ਼ਨ ਬਖਸ਼ਣਗੇ, ਸੰਗਤ ਤੇ ਮਿਹਰ ਭਰਿਆ ਹੱਥ ਰੱਖਣਗੇ। ਸੋ ਇੱਥੇ ਹੀ ਖਿਮਾ ਦਾ ਜਾਚਕ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਵਾਹੋ ਬਾਣੀ ਵਾਲੇ ਹਮੇਸ਼ਾ ਹੀ ਗੁਰਾਂ ਦੇ ਚਰਨਾਂ 'ਚ ਸੱਜ ਕੇ ਸੰਗਤ ਦੇ ਦੂਰ ਦੂਰ ਗੁਰਬਾਣੀ ਦਾ ਸੰਦੇਸ਼, ਮਹਾਂਪੁਰਸ਼ਾਂ ਦੇ ਸੰਦੇਸ਼ ਪਹੁੰਚਾਉਂਦੇ ਹਨ। ਹਜ਼ੂਰ ਇਹਨਾਂ ਤੇ ਵੀ ਕਿਰਪਾ ਕਰੇ, ਵੱਧ ਚੜ੍ਹ ਕੇ ਇਸ ਤਰ੍ਹਾਂ ਗੁਰੂ ਘਰ ਦੀ ਸੇਵਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।
ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸਾਧ ਨਹੀਂ ਮਰਦੇ।